ਠੀਕ ਆ। ਸਾਰੇ ਪਾਸੇ ਨਿਗਾਹ ਰੱਖਿਓ, ਠੀਕ ਆ। ਆਪਣੀ ਸਾਈਡ ਤੇ ਰੱਖਣੀ ਮਾੜੀ ਗੱਡੀ, ਹਾਂ ਇੱਧਰ ਨੂੰ ਲੈਫਟ ਸਾਈਡ ਤੇ, ਕਿਉਂਕਿ ਮੂਹਰੇ ਵੀ ਗੱਡੀ ਆ ਜਾਂਦੀ ਹੁੰਦੀ ਆ, ਉਹਦਾ ਵੀ ਖਿਆਲ ਰੱਖਣਾ। ਮੂਹਰੇ ਹੁਣ ਗੱਡੀਆਂ ਦੇਖ ਕੇ ਸਟਾਪ ਕਰਨੀ ਪੈਣੀ, ਨਹੀਂ ਤਾਂ ਗੱਡੀ ਰਾਈਟ ਹੀ ਜਾਣਾ ਆਪਾਂ ਇੱਥੋਂ। ਰੋਡ ਦੇਖ ਲੈਣਾ, ਇੱਧਰੋਂ ਵੀ ਦੇਖ ਲੈਣਾ ਰੋਡ। ਚਲੋ ਹਾਫ ਕਲੱਚ ਤੇ ਜਾਣ ਦਿਓ, ਠੀਕ ਹੈ। ਗੱਡੀ ਸਿੱਧੀ ਕਰੋ, ਫੁਰਤੀ ਮਾਰੋ, ਯਾਨੀ ਗੱਡੀ ਇੰਚ ਵੀ ਨਾ ਹਿੱਲੇ, ਉਧਰ ਨੂੰ ਨਾ ਜਾਵੇ। ਚਲੋ ਗੇਅਰ ਚੇਂਜ, ਠੀਕ ਆ। ਅੱਗੇ ਜਾਣਾ ਆਪਾਂ ਹਾਈਵੇ ਤੇ। ਹਾਈਵੇ ਤੇ ਵੀ ਜਦੋਂ ਗੱਡੀ ਚੜ੍ਹਦੀ ਆ, ਸ਼ੀਸ਼ਾ ਦੇਖ ਕੇ, ਜੇ ਰੋਡ ਖਾਲੀ ਆ ਫੇਰ ਤਾਂ ਰੋਡ ਤੇ ਚੜ੍ਹਦੇ ਹੋ, ਨਹੀਂ ਤਾਂ ਗੱਡੀ ਹੌਲੀ ਕਰ ਲਿਓ ਉੱਥੋਂ, ਨਹੀਂ ਤਾਂ ਰੋਕ ਲਿਓ। ਦੇਖੋ ਸ਼ੀਸ਼ੇ ਵਿੱਚ ਦੀਦਾ ਰੋਡ, ਨਹੀਂ ਤਾਂ ਗਰਦਨ ਘੁਮਾਉਣੀ ਪੈਣੀ ਆ, ਉੱਧਰ ਨੂੰ ਦੇਖਣਾ ਪੈਣਾ, ਠੀਕ ਆ। ਚਲੋ ਫਿਰ ਹੁਣ ਹਾਈਵੇ ਤੋਂ ਆਪਾਂ ਨੂੰ ਲਾਈਨ ਚੇਂਜ ਕਰਨੀ ਪੈਣੀ ਆ। ਇੱਧਰ ਦੇਖ ਕੇ ਹੌਲੀ ਰੱਖਿਓ, ਮੂਹਰੇ ਵੀ ਗੱਡੀ ਆ, ਮੂਹਰੇ ਵੀ ਗੱਡੀ ਆ, ਫਾਸਲਾ ਦਾ ਕਲੱਚ ਦਬਾ ਕੇ ਬ੍ਰੇਕ ਲਾ ਲਿਓ। ਪਿੱਛੇ ਖਾਲੀ ਆ, ਮਾੜੀ ਮਾੜੀ ਮੂਵ ਕਰਿਓ ਬਸ, ਠੀਕ ਆ। ਫੇਰ ਤੀਜਾ ਪਾਓ, ਚਲੋ ਠੀਕ ਆ, ਚਲੋ ਹੌਰਨ।